ਕਿਸੇ ਵੀ ਕੰਮ ਨੂੰ ਜਦੋਂ ਬੰਦਾ ਪਹਿਲੀ ਵਾਰੀ ਸ਼ੁਰੂ ਕਰਦਾ ਤੇ ਇੱਕ ਖੁਸ਼ੀ ਵੀ ਹੁੰਦੀ ਹੈ, ਐਕਸਾਈਟਮੈਂਟ ਵੀ ਹੁੰਦੀ ਹੈ, ਇੱਕ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੁੰਦੀ ਹੈ। ਕਹਿ ਲਓ ਬਚਪਨ ਤੋਂ ਅਸੀਂ ਸਕੂਲਾਂ ਤੋਂ ਸ਼ੁਰੂ ਹੋਏ ਹਾਂ, ਪਿੰਡਾਂ 'ਚੋਂ ਆਏ ਹਾਂ ਤੇ ਪਿੰਡਾਂ ਦੀਆਂ ਬਾਰ ਸਭਾ ਤੋਂ ਸ਼ੁਰੂ ਹੋ ਕੇ ਅੱਜ ਇੰਨੇ ਵੱਡੇ ਪਰਦੇ 'ਤੇ ਆਉਣਾ, ਔਰ ਇਹਨਾਂ ਭਰਾਵਾਂ ਨੇ ਇਹਨਾਂ ਦੀ ਲਿਖੀ ਹੋਈ ਸਟੋਰੀ ਹੈ ਔਰ ਬਹੁਤ ਪਿਆਰ ਨਾਲ ਇੰਨਾ ਵਧੀਆ ਮਾਹੌਲ ਸੀ ਸੈੱਟ 'ਤੇ, ਜਿਵੇਂ ਕਿ ਇਫਤਖਾਰ ਠਾਕਰ ਸਾਹਿਬ ਪਾਕਿਸਤਾਨ ਤੋਂ ਆਏ ਸੀ, ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਜਿਹੜਾ ਸੁਮੇਲ ਹੈ ਇਸ ਫਿਲਮ ਦੇ ਵਿੱਚ। ਕਿਸੇ ਵੀ ਕੰਮ ਨੂੰ ਜਦੋਂ ਬੰਦਾ ਪਹਿਲੀ ਵਾਰੀ ਸ਼ੁਰੂ ਕਰਦਾ ਤੇ ਇੱਕ ਖੁਸ਼ੀ ਵੀ ਹੁੰਦੀ ਹੈ, ਐਕਸਾਈਟਮੈਂਟ ਵੀ ਹੁੰਦੀ ਹੈ, ਇੱਕ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੁੰਦੀ ਹੈ, ਕਿਉਂਕਿ ਬਹੁਤ ਸਾਲਾਂ ਤੋਂ ਕਹਿ ਲਓ ਬਚਪਨ ਤੋਂ ਅਸੀਂ ਸਕੂਲਾਂ ਤੋਂ ਸ਼ੁਰੂ ਹੋਏ ਹਾਂ, ਪਿੰਡਾਂ 'ਚੋਂ ਆਏ ਹਾਂ ਤੇ ਪਿੰਡਾਂ ਦੀਆਂ ਬਾਰ ਸਭਾ ਤੋਂ ਸ਼ੁਰੂ ਹੋ ਕੇ ਅੱਜ ਇੰਨੇ ਵੱਡੇ ਪਰਦੇ 'ਤੇ ਆਉਣਾ ਆਪਣੇ ਆਪ ਨੂੰ ਇੱਕ ਵੱਡੀ ਅਚੀਵਮੈਂਟ ਲੱਗਦਾ। ਪਰ ਇਹ ਸਾਰਾ ਕੁਝ ਤੁਹਾਡੇ ਪਿਆਰ ਸਦਕਾ ਹੋਇਆ, ਇਸ ਟੀਮ ਸਦਕਾ ਹੋਇਆ। ਬਗੀਚਾ ਸਿੰਘ ਸੰਧੂ ਭਾਜੀ, ਸਿਮਰਜੀਤ ਸਿੰਘ ਹੁੰਦਲ, ਦੀਦਾਰ ਗਿੱਲ, ਹੁੰਦਲ ਸਾਹਿਬ ਪਹੁੰਚ ਚੁੱਕੇ ਨੇ ਜੀ, thank you ਭਾਜੀ। ਔਰ ਇਹਨਾਂ ਭਰਾਵਾਂ ਨੇ ਇਹਨਾਂ ਦੀ ਲਿਖੀ ਹੋਈ ਸਟੋਰੀ ਹੈ ਔਰ ਬਹੁਤ ਪਿਆਰ ਨਾਲ ਇੰਨਾ ਵਧੀਆ ਮਾਹੌਲ ਸੀ ਸੈੱਟ 'ਤੇ, ਜਿਵੇਂ ਕਿ ਇਫਤਖਾਰ ਠਾਕਰ ਸਾਹਿਬ ਪਾਕਿਸਤਾਨ ਤੋਂ ਆਏ ਸੀ, ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਜਿਹੜਾ ਸੁਮੇਲ ਹੈ ਇਸ ਫਿਲਮ ਦੇ ਵਿੱਚ, ਤੁਹਾਨੂੰ ਬਹੁਤ ਮਜ਼ਾ ਆਉਣ ਵਾਲਾ। ਔਰ ਜਿੱਦਾਂ ਤੁਸੀਂ ਮੇਰੇ ਗੀਤਾਂ ਨੂੰ ਪਿਆਰ ਦਿੱਤਾ ਹੈ, ਆਸ ਹੈ ਤੁਸੀਂ ਮੇਰੀ ਪਹਿਲੀ ਇਸ ਫਿਲਮ ਨੂੰ ਵੀ ਬਹੁਤ ਪਿਆਰ ਦਿਓਗੇ। ਕਿਸੇ ਵੀ ਕੰਮ ਨੂੰ ਜਦੋਂ ਬੰਦਾ ਪਹਿਲੀ ਵਾਰੀ ਸ਼ੁਰੂ ਕਰਦਾ ਤੇ ਇੱਕ ਖੁਸ਼ੀ ਵੀ ਹੁੰਦੀ ਹੈ, ਐਕਸਾਈਟਮੈਂਟ ਵੀ ਹੁੰਦੀ ਹੈ, ਇੱਕ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੁੰਦੀ ਹੈ। ਕਹਿ ਲਓ ਬਚਪਨ ਤੋਂ ਅਸੀਂ ਸਕੂਲਾਂ ਤੋਂ ਸ਼ੁਰੂ ਹੋਏ ਹਾਂ, ਪਿੰਡਾਂ 'ਚੋਂ ਆਏ ਹਾਂ ਤੇ ਪਿੰਡਾਂ ਦੀਆਂ ਬਾਰ ਸਭਾ ਤੋਂ ਸ਼ੁਰੂ ਹੋ ਕੇ ਅੱਜ ਇੰਨੇ ਵੱਡੇ ਪਰਦੇ 'ਤੇ ਆਉਣਾ, ਔਰ ਇਹਨਾਂ ਭਰਾਵਾਂ ਨੇ ਇਹਨਾਂ ਦੀ ਲਿਖੀ ਹੋਈ ਸਟੋਰੀ ਹੈ ਔਰ ਬਹੁਤ ਪਿਆਰ ਨਾਲ ਇੰਨਾ ਵਧੀਆ ਮਾਹੌਲ ਸੀ ਸੈੱਟ 'ਤੇ, ਜਿਵੇਂ ਕਿ ਇਫਤਖਾਰ ਠਾਕਰ ਸਾਹਿਬ ਪਾਕਿਸਤਾਨ ਤੋਂ ਆਏ ਸੀ, ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਜਿਹੜਾ ਸੁਮੇਲ ਹੈ ਇਸ ਫਿਲਮ ਦੇ ਵਿੱਚ। ਕਿਸੇ ਵੀ ਕੰਮ ਨੂੰ ਜਦੋਂ ਬੰਦਾ ਪਹਿਲੀ ਵਾਰੀ ਸ਼ੁਰੂ ਕਰਦਾ ਤੇ ਇੱਕ ਖੁਸ਼ੀ ਵੀ ਹੁੰਦੀ ਹੈ, ਐਕਸਾਈਟਮੈਂਟ ਵੀ ਹੁੰਦੀ ਹੈ, ਇੱਕ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੁੰਦੀ ਹੈ, ਕਿਉਂਕਿ ਬਹੁਤ ਸਾਲਾਂ ਤੋਂ ਕਹਿ ਲਓ ਬਚਪਨ ਤੋਂ ਅਸੀਂ ਸਕੂਲਾਂ ਤੋਂ ਸ਼ੁਰੂ ਹੋਏ ਹਾਂ, ਪਿੰਡਾਂ 'ਚੋਂ ਆਏ ਹਾਂ ਤੇ ਪਿੰਡਾਂ ਦੀਆਂ ਬਾਰ ਸਭਾ ਤੋਂ ਸ਼ੁਰੂ ਹੋ ਕੇ ਅੱਜ ਇੰਨੇ ਵੱਡੇ ਪਰਦੇ 'ਤੇ ਆਉਣਾ ਆਪਣੇ ਆਪ ਨੂੰ ਇੱਕ ਵੱਡੀ ਅਚੀਵਮੈਂਟ ਲੱਗਦਾ। ਪਰ ਇਹ ਸਾਰਾ ਕੁਝ ਤੁਹਾਡੇ ਪਿਆਰ ਸਦਕਾ ਹੋਇਆ, ਇਸ ਟੀਮ ਸਦਕਾ ਹੋਇਆ। ਬਗੀਚਾ ਸਿੰਘ ਸੰਧੂ ਭਾਜੀ, ਸਿਮਰਜੀਤ ਸਿੰਘ ਹੁੰਦਲ, ਦੀਦਾਰ ਗਿੱਲ, ਹੁੰਦਲ ਸਾਹਿਬ ਪਹੁੰਚ ਚੁੱਕੇ ਨੇ ਜੀ, thank you ਭਾਜੀ। ਔਰ ਇਹਨਾਂ ਭਰਾਵਾਂ ਨੇ ਇਹਨਾਂ ਦੀ ਲਿਖੀ ਹੋਈ ਸਟੋਰੀ ਹੈ ਔਰ ਬਹੁਤ ਪਿਆਰ ਨਾਲ ਇੰਨਾ ਵਧੀਆ ਮਾਹੌਲ ਸੀ ਸੈੱਟ 'ਤੇ, ਜਿਵੇਂ ਕਿ ਇਫਤਖਾਰ ਠਾਕਰ ਸਾਹਿਬ ਪਾਕਿਸਤਾਨ ਤੋਂ ਆਏ ਸੀ, ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਜਿਹੜਾ ਸੁਮੇਲ ਹੈ ਇਸ ਫਿਲਮ ਦੇ ਵਿੱਚ, ਤੁਹਾਨੂੰ ਬਹੁਤ ਮਜ਼ਾ ਆਉਣ ਵਾਲਾ। ਔਰ ਜਿੱਦਾਂ ਤੁਸੀਂ ਮੇਰੇ ਗੀਤਾਂ ਨੂੰ ਪਿਆਰ ਦਿੱਤਾ ਹੈ, ਆਸ ਹੈ ਤੁਸੀਂ ਮੇਰੀ ਪਹਿਲੀ ਇਸ ਫਿਲਮ ਨੂੰ ਵੀ ਬਹੁਤ ਪਿਆਰ ਦਿਓਗੇ। ਕਿਸੇ ਵੀ ਕੰਮ ਨੂੰ ਜਦੋਂ ਬੰਦਾ ਪਹਿਲੀ ਵਾਰੀ ਸ਼ੁਰੂ ਕਰਦਾ ਤੇ ਇੱਕ ਖੁਸ਼ੀ ਵੀ ਹੁੰਦੀ ਹੈ, ਐਕਸਾਈਟਮੈਂਟ ਵੀ ਹੁੰਦੀ ਹੈ, ਇੱਕ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੁੰਦੀ ਹੈ। ਕਹਿ ਲਓ ਬਚਪਨ ਤੋਂ ਅਸੀਂ ਸਕੂਲਾਂ ਤੋਂ ਸ਼ੁਰੂ ਹੋਏ ਹਾਂ, ਪਿੰਡਾਂ 'ਚੋਂ ਆਏ ਹਾਂ ਤੇ ਪਿੰਡਾਂ ਦੀਆਂ ਬਾਰ ਸਭਾ ਤੋਂ ਸ਼ੁਰੂ ਹੋ ਕੇ ਅੱਜ ਇੰਨੇ ਵੱਡੇ ਪਰਦੇ 'ਤੇ ਆਉਣਾ।
ਔਰ ਇਹਨਾਂ ਭਰਾਵਾਂ ਨੇ, ਇਹਨਾਂ ਦੀ ਲਿਖੀ ਹੋਈ ਸਟੋਰੀ ਹੈ ਔਰ ਬਹੁਤ ਪਿਆਰ ਨਾਲ ਇੰਨਾ ਵਧੀਆ ਮਾਹੌਲ ਸੀ ਸੈੱਟ ਤੇ, ਜਿਵੇਂ ਕਿ ਇਫਤਖਾਰ ਠਾਕਰ ਸਾਹਿਬ ਪਾਕਿਸਤਾਨ ਤੋਂ ਆਏ ਸੀ। ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਜਿਹੜਾ ਸੁਮੇਲ ਹੈ ਇਸ ਫਿਲਮ ਦੇ ਵਿੱਚ। ਕਿਸੇ ਵੀ ਕੰਮ ਨੂੰ ਜਦੋਂ ਬੰਦਾ ਪਹਿਲੀ ਵਾਰੀ ਸ਼ੁਰੂ ਕਰਦਾ ਤੇ ਇੱਕ ਖੁਸ਼ੀ ਵੀ ਹੁੰਦੀ ਹੈ, ਐਕਸਾਈਟਮੈਂਟ ਵੀ ਹੁੰਦੀ ਹੈ, ਇੱਕ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੁੰਦੀ ਹੈ, ਕਿਉਂਕਿ ਬਹੁਤ ਸਾਲਾਂ ਤੋਂ, ਕਹਿ ਲਓ ਬਚਪਨ ਤੋਂ ਅਸੀਂ ਸਕੂਲਾਂ ਤੋਂ ਸ਼ੁਰੂ ਹੋਏ ਹਾਂ, ਪਿੰਡਾਂ 'ਚੋਂ ਆਏ ਹਾਂ ਤੇ ਪਿੰਡਾਂ ਦੀਆਂ ਬਾਰ ਸਭਾ ਤੋਂ ਸ਼ੁਰੂ ਹੋ ਕੇ ਅੱਜ ਇੰਨੇ ਵੱਡੇ ਪਰਦੇ 'ਤੇ ਆਉਣਾ ਆਪਣੇ ਆਪ ਨੂੰ ਇੱਕ ਵੱਡੀ ਅਚੀਵਮੈਂਟ ਲੱਗਦਾ। ਪਰ ਇਹ ਸਾਰਾ ਕੁਝ ਤੁਹਾਡੇ ਪਿਆਰ ਸਦਕਾ ਹੋਇਆ, ਇਸ ਟੀਮ ਸਦਕਾ ਹੋਇਆ। ਬਗੀਚਾ ਸਿੰਘ ਸੰਧੂ ਭਾਜੀ, ਸਿਮਰਜੀਤ ਸਿੰਘ ਹੁੰਦਲ, ਦੀਦਾਰ ਗਿੱਲ, ਹੁੰਦਲ ਸਾਹਿਬ ਪਹੁੰਚ ਚੁੱਕੇ ਨੇ ਜੀ। Thank you ਭਾਜੀ। ਔਰ ਇਹਨਾਂ ਭਰਾਵਾਂ ਨੇ, ਇਹਨਾਂ ਦੀ ਲਿਖੀ ਹੋਈ ਸਟੋਰੀ ਹੈ ਔਰ ਬਹੁਤ ਪਿਆਰ ਨਾਲ ਇੰਨਾ ਵਧੀਆ ਮਾਹੌਲ ਸੀ ਸੈੱਟ ਤੇ, ਜਿਵੇਂ ਕਿ ਇਫਤਖਾਰ ਠਾਕਰ ਸਾਹਿਬ ਪਾਕਿਸਤਾਨ ਤੋਂ ਆਏ ਸੀ। ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਜਿਹੜਾ ਸੁਮੇਲ ਹੈ ਇਸ ਫਿਲਮ ਦੇ ਵਿੱਚ, ਤੁਹਾਨੂੰ ਬਹੁਤ ਮਜ਼ਾ ਆਉਣ ਵਾਲਾ। ਔਰ ਜਿੱਦਾਂ ਤੁਸੀਂ ਮੇਰੇ ਗੀਤਾਂ ਨੂੰ ਪਿਆਰ ਦਿੱਤਾ ਹੈ, ਆਸ ਹੈ ਤੁਸੀਂ ਮੇਰੀ ਪਹਿਲੀ ਇਸ ਫਿਲਮ ਨੂੰ ਵੀ ਬਹੁਤ ਪਿਆਰ ਦਿਓਗੇ।